ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀ ਪਿੰਡ ਝਬਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ ਨੂੰ ਲੱਗਦੀ ਸੱਜਣੋ। ਬਾਈ ਸੋਹਲ ਸਾਹਿਬ ਦੇ ਘਰ ਪਹੁੰਚ ਚੁੱਕੇ ਆ। ਇੱਕ ਨੀਲੀ ਰਾਵੀ ਦਾ ਚੁਣਵਾ ਜਿਹਾ ਪੀਸ ਲੈ ਕੇ ਆਏ ਆ, ਵਧੇਰੇ ਜਾਣਕਾਰੀ ਲੈ ਕੇ ਤੁਹਾਨੂੰ ਦਿੰਨੇ ਆ। ਤੇ ਉਦੋਂ ਪਹਿਲਾਂ ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਜੋ ਵੀ ਸਾਡੇ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਿਓ, ਕਰਕੇ ਚੋ ਕੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਪੈਸੇ ਲਾਉਣੇ ਆ, ਫਰਜ਼ ਬਣਦਾ ਤੁਹਾਡਾ। ਤੇ ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ ਤੇ ਕਰੀਏ ਗੱਲਬਾਤ, ਪੁੱਛੀਏ ਕਿੰਨਵਾਂ ਸੂਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਚੜ੍ਹਦੀ ਕਲਾ ਮਹਾਰਾਜ, ਸ਼ੁਕਰ ਹੈ ਜੀ।
ਬਸ ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਮੇਲਾ ਬਾਬੇ ਬੁੱਢੇ ਸਾਹਿਬ ਦਾ, ਰੌਣਕਾਂ ਲੱਗ ਗਈਆਂ ਹੈ।
ਬਸ ਚੜ੍ਹਦੀ ਕਲਾ, ਠੀਕ ਠਾਕ ਸਾਰੇ। ਮੇਲਾ ਐ ਬਿਲਕੁਲ ਗੈਮੋ ਗੈਮ ਹੈ, ਪੂਰਾ ਓਕੇ ਆ।
ਮੈਂ ਨਾ ਤੁਹਾਡੇ ਝਬਾਲ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਜਿੰਨਾ ਵੀ ਆਪਣਾ ਮਾਝਾ ਏਰੀਆ ਨਾ ਖੇਮ ਕਰਨ ਤੋਂ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ ਤੱਕ ਕਿੱਲੇ ਅੱਧੇ ਅੱਧੇ ਕਿੱਲੇ ਦੇ ਲੰਗਰ ਲੱਗਾ ਏ,
ਹਾਂਜੀ ਹਾਂਜੀ। ਸਹੀ ਗੱਲ ਹੈ। ਮੈਂ ਨਾ ਫੁੱਲ ਹੀ ਸੜਕ ਲੋੜ ਆ।
ਲੋੜਿਆ ਤੇ ਇੱਕ ਤਰੀਕ ਤੋਂ ਸ਼ੁਰੂ ਹੋਇਆ ਏ ਤੇ ਦਸ ਤਰੀਕ ਤੱਕ ਰਹੂਗਾ ਪੱਕਾ।
ਹਾਂ। ਇੱਕ ਦੋ ਆ। ਹਾਂ, ਜ਼ਿਆਦਾ ਵੈਸੇ ਸੱਤ ਤੱਕ ਰਿਹਾ, ਚਲੋ ਉਸ ਤਰ੍ਹਾਂ ਅੱਠ ਨੂੰ ਮਤਲਬ ਫੁੱਲ ਮਿਲ ਜਾਂਦੀ ਆ।
ਹਾਂ ਹਾਂ, ਅੱਠ ਨੂੰ ਤੇ ਦਸ ਤਰੀਕ ਤੱਕ ਜਿਹੜਾ ਮੇਲਾ ਰਹਿਣਾ ਏ, ਮਤਲਬ ਕਿ ਆਪਣੇ ਹੋਰ ਐਡਾ ਵੱਡਾ ਨਹੀਂ ਮੇਲੇ ਵੇਖੀ ਦੇ ਮਾਲਵੇ 'ਚ, ਹੋਰ ਵੀ ਸਟੇਟਾਂ ਦੇ ਵਿੱਚ, ਪਰ ਜਿਹੜਾ ਬ੍ਰਹਮ ਗਿਆਨੀ ਨੇ ਮਹਿਮਾ ਲਾ ਦਿੰਦਾ ਨਾ ਦਸ ਦਿਨ ਮੇਲੇ ਦੀ ਰੌਣਕਾਂ ਅੱਧੇ ਦੇ ਕਿੱਲੇ ਦੇ।
ਅੱਠ ਨੂੰ ਫੁੱਲ ਮਿਲ ਜਾਂਦੀ ਆ। ਹਾਂ। ਹਾਂਜੀ। ਹਾਂਜੀ। ਸਹੀ ਗੱਲ। ਸਹੀ ਗੱਲ ਹੈ।
ਮਾਲਵੇ ਵਾਲੇ ਆਂਦੇ ਭਾਊ ਜੀ, ਉਹ ਮਾਝੇ ਵਾਲੇ ਇੰਨੇ ਪਿਆਰ ਨਾਲ ਨਾ ਅਗਲੇ ਬੰਨੇ ਹੋ ਜਾਂਦੇ, ਆਂਦੇ ਭਾਊ ਜੀ ਆਹ ਲੰਗਰ ਛਕ ਕੇ ਜਾਇਓ, ਹਨਾ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਆਂਦੇ ਉਹਨਾਂ ਦੀ ਬੋਲੀ ਦੇ ਵਿੱਚ ਆਪਣੀ ਬੋਲੀ 'ਚ ਰਸ ਆ।
ਹਾਂਜੀ ਹਾਂਜੀ।
ਉਹਨਾਂ ਜਦੋਂ ਚੱਲ ਗਏ ਨਾ ਹਰੀਕੇ ਪੱਤਣ, ਗੁਲਾਬ ਜਾਮਨੂੰ, ਬਰਫੀਆਂ, ਫਰੂਟ, ਉਹਨੇ ਆ ਉਹ ਲੰਗਰ ਸਾਗ ਦੇ, ਉਹਨੇ ਆਪਣੇ ਵਾਲੇ ਜਿਹੜੇ ਵੇਖ ਕੇ ਅੰਦਰ ਵੜ ਜਾਂਦੇ, ਆਂਦੇ ਪਾਣੀ ਵੀ ਨਹੀਂ ਘੁੱਟ ਪਿਆਉਣਾ ਜੇ ਕੋਈ ਆ ਜੂ, ਹਨਾ।
ਹਾਂਜੀ। ਹਾਂਜੀ। ਸਹੀ ਗੱਲ ਹੈ।
ਇਹ ਆਪਦੀ ਜਿਹੜੀ ਆ ਬੇਇੱਜ਼ਤੀ ਜੀ ਮਹਿਸੂਸ ਕਰਦੇ ਆ ਤੇ ਆਪਣੀ ਤਾਰੀਫ ਕਰਦੇ ਆ।
ਸਹੀ ਗੱਲ ਹੈ। ਹਾਂਜੀ।
ਚਲੋ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਕਿਸੇ ਨੂੰ ਦਵੇ ਕੋਈ ਲਾਵੇ, ਇੰਨੇ ਜੋਗਾ ਕੌਣ ਹੈ ਲਾਉਣ ਜੋਗਾ ਲੰਗਰ।
ਹਾਂਜੀ। ਹਾਂਜੀ ਹਾਂਜੀ।
ਤੇ ਮੇਲੇ ਦੀਆਂ ਸਾਰੇ ਸੰਗਤਾਂ ਨੂੰ, ਭੈਣ ਭਰਾਵਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ।
ਹਾਂਜੀ।
ਤੇ ਸੋਹਲ ਸਾਹਿਬ ਐਡਰੈਸ ਦੱਸੀਏ ਇੱਕ ਵਾਰ, ਨੋਟ ਕਰਾਈਏ ਭੈਣ ਭਰਾਵਾਂ ਨੂੰ।
ਦਸ ਪਿੰਡ ਝਬਾਲ, ਜ਼ਿਲ੍ਹਾ ਤਰਨਤਾਰਨ ਤੇ ਅੱਡਾ ਵੀ ਮੇਨ ਇਹਨਾਂ ਝਬਾਲ ਹੀ ਪੈਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ mobile number?
Mobile number ਨੜਿਨਵੇਂ ਇੱਕ ਪੰਜਾਹ ਅੜਤਾਲੀ ਅੱਠ ਚੌਦਾਂ।
ਹਾਂਜੀ, ਠੀਕ ਆ।
ਹਾਂਜੀ।
ਤੇ ਕਿੰਨਵਾਂ ਸੂਆ ਇਹ ਆ ਗਈ ਜੀ ਬਾਈ?
ਇਹ ਸੂਆ ਦੂਜਾ।
ਦੂਜਾ ਸੂਆ।
ਹਾਂਜੀ।
ਬਾਕੀ ਸੋਹਣੀ ਹਨਾ, ਪਿਓਰ ਨੀਲੀ ਰਾਵੀ।
ਬਹੁਤ ਸੋਹਣਾ। ਮੈਂ ਨਾ ਕੋਈ ਸ਼ੱਕ ਹੀ ਨਹੀਂ ਤੇ।
ਕੱਟਾ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ, ਮੇਰੇ ਕੋਲ।
ਲਓ ਸੱਜਣੋ, ਕੱਟਾ ਵੀ ਪਿਓਰ ਆ ਤੇ ਝੋਟੀ ਵੀ ਐਟਮ ਬੰਬ ਵੀ ਇੱਕ ਧਮਾਕਾ ਹੀ ਆ, ਕਿਉਂਕਿ ਸਿੰਗ ਸੁੰਗ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ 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 ਹਾਂਜੀ
ਬਿੱਲੀ ਮਣਕੀ ਆਖਿਆ ਤੇ ਪੂਰੀ ਨੀਲੀ ਰਾਵੀ ਦੇ ਵਿੱਚ ਪੱਖ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ।
ਹਾਂਜੀ
ਤੇ ਮਗਰਲੀ ਸਾਈਡ ਤੋਂ ਵੀ ਦੇਖ ਸਕਦੇ ਜੇ, ਬੜਾ ਸੋਹਣਾ ਲੇਵਾ ਬਣਤਰ ਬਣਾਈ ਕਰਮ ਵਾਲੀ ਨੇ।
ਹਾਂਜੀ
ਤੇ ਖੋਲ ਕੇ ਆਪਾਂ ਤੋਰਾ ਤਾਰਾ ਕਰਾਈਏ ਚੈੱਕ ਵੀਰ ਜੀ। ਲਓ ਜੀ, ਤੋਰਾ ਲਓ ਕਰ ਸੱਜਣੋ, ਚੈੱਕ ਕਰ ਲਓ। ਬਾਕੀ ਸੋਹਣੀ ਆ ਜਿੰਨੀ ਵੀ ਝੋਟੀ ਹੈਗੀ ਆ, ਤੇ ਚਾਰੇ ਕੰਨੀਆਂ ਤੋਂ ਇਹ ਸਾਡੇ ਮੁਤਾਬਕ ਪੂਰੀ ਆ। ਪਿੱਠ ਪੂੜਾ ਵੀ ਸੋਹਣਾ ਲੱਗਾ ਝੋਟੀ ਨੂੰ। ਲਓ ਜੀ, ਬਾਕੀ ਮਗਰੋਂ ਵੀ ਥਣ ਬਣਤਰ ਬਹੁਤ ਸੋਹਣਾ ਲੱਗਾ, ਸਪੇਸ ਹਵਾਨੇ ਦੀ ਦੇਖ ਸਕਦੇ ਜੀ। ਚਾਰੇ ਪੈਰ ਜਿਹੜੇ ਆ ਅੱਧ ਦੇ ਜਿੰਨੇ ਨਿਸ਼ਾਨ ਚਾਹੀਦੇ ਆ ਓਨੇ ਪ੍ਰੋਪਰ ਹੀ ਆ। ਠੀਕ ਆ। ਬਿੱਲੀ ਮਣਕੀ ਆਖਿਆ, ਸਿੰਗੀ ਬਹੁਤ ਸੋਹਣੀ ਕਰਮ ਵਾਲੀ ਨੂੰ ਲੱਗੀ ਆ। ਲਓ ਜੀ, ਬਾਕੀ ਲੰਬੀ ਲੰਬੀ ਚੰਗੀ ਆ, ਹਾਈਟ ਵੀ ਸੋਹਣੀ ਹੈ ਕਰਮ ਵਾਲੀ ਨੂੰ। ਲਓ ਜੀ, ਤੋਰਾ ਚੰਗਾ ਹੈ, ਨਵੀਂ ਆ, ਜਿੰਨੇ ਘਰੇ ਰੱਖਣੀ ਆ ਉਹਨੂੰ ਚੰਗੀ ਆ, ਕਿਉਂਕਿ ਵਾਧੇ ਬੰਦੀ ਆ। ਵਾਧੇ ਬੰਦੀ ਦਾ ਮਤਲਬ ਆ ਕਿ ਨਵੀਆਂ ਸੂਆਂ 'ਚ ਜੇ ਕੋਈ ਦੋ ਚਾਰ ਸੂਏ ਜਿੰਨੇ ਚੋਣੇ ਆ ਉਹਨੂੰ ਬੜੇ ਆਰਾਮਦਾਰੀ ਨਾਲ ਜਿਹੜੀ ਚਵਾ ਸਕਦੀ ਆ, ਕਿਉਂਕਿ ਜਿਹੜਾ ਫਿਰ ਥੋੜ੍ਹੀ ਜਿਹੀ ਸੂਇਆਂ 'ਚ ਮਹਿ ਆਉਂਦੀ ਉਹਦੀ ਦਿੱਕਤ ਆ ਜਾਂਦੀ ਜਾਂ ਸਿਆਲ ਸਿਊਲ ਆਉਣਾ। ਇਹ ਨਵੀਂ ਇਹਦਾ ਵਾਧਾ ਤੁਹਾਨੂੰ ਆਪਣੀ ਫਿਰ ਵੀ ਝਬਾਲ ਪਹੁੰਚ ਕੇ ਨਰਕ ਕਰਕੇ ਲੈ ਜਾਓ।
ਹਾਂਜੀ।
ਸੋਹਣੀ ਆ,
ਬਾਕੀ ਪੂਰੀ ਮੈਂ ਜਵਾਨ ਜੂਨ ਸਾਫ਼ ਆ।
ਨਹੀਂ ਸੋਹਣੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਹਾਂ, ਬੜੀ ਜਵਾਨ ਜੀ।
ਤੇ ਇਹਦਾ ਹੁਣ ਮੁੱਲ ਦੀ ਕਰੀਏ ਗੱਲ, ਕਿੰਨੇ ਦੇ ਦਈਏ?
ਮੁੱਲ ਆਪਾਂ ਛੋਟਾ ਜਿਹਾ ਕਰ ਲਈਏ ਨਾ, ਬਹੁਤੀ ਵੱਡੀ ਚੌੜੀ ਗੱਲ ਕਰੀਏ।
ਠੀਕ ਆ ਜੀ, ਛੋਟਾ ਹੀ ਕਰ ਦਈਏ ਤੇ ਛੋਟ ਕਰ ਦਈਏ, ਚੱਲ ਖੁੱਲ੍ਹੀ ਥੋੜ੍ਹੀ ਜਿਹੀ।
ਲੱਖ ਰੁਪਈਆ ਮੁੱਲ ਹੈ ਜੀ। ਕਰ ਦਾਂਗੇ ਮਾਨ ਤਾਨ ਖੁੱਲਾ ਕਰਾਂਗੇ ਵੀਰ।
ਕਿੰਨਾ ਕਰ ਦਈਏ?
ਪੰਜ ਹਜ਼ਾਰ ਕਰ ਦਾਂਗੇ, ਪੰਜ ਹਜ਼ਾਰ ਕਰ ਦਈਏ ਕੇਰੇ ਆ, ਪਚਾਨਵੇਂ ਦੀ ਆਣਾ ਕਰ ਦਈਏ।
ਪੰਜ ਹਜ਼ਾਰ ਇੱਕੇ ਰਹੀ, ਪਚਾਨਵੇਂ ਦੀ ਦੇ ਦਈਏ ਹਨਾ। ਨਹੀਂ ਸੋਹਣੀ ਆ, ਠੀਕ ਆ, ਜਾਇਜ਼ ਰੇਟ ਤੁਹਾਡੇ ਹਿਸਾਬ ਨਾਲ, ਕਿਉਂਕਿ ਚੀਜ਼ ਦੇ ਹਿਸਾਬ ਨਾਲ ਹੀ ਜਿਹੜਾ ਰੇਟ ਹੈ ਨਾ, ਚੀਜ਼ ਦੇ ਹਿਸਾਬ ਨਾਲ ਹੀ ਇਹਦਾ ਮੁੱਲ ਪੈਣਾ ਹੈ।
ਬਿਲਕੁਲ ਜਾਇਜ਼ ਹੈ, ਕਿਉਂਕਿ ਆਪਾਂ ਬਾਰ-ਬਾਰ ਨਾ ਗੱਲ ਕਰਨੀ ਚਾਹੀਦੀ। ਹਾਂਜੀ।
ਸੋਹਣੀ ਜਿੰਨੀ ਵੀ ਹੈਗੀ ਆ।
ਅਜੇ ਮੂੰਹੋਂ ਛੇ ਦੰਦ ਤੇ ਜਰਾ ਮਰਜ਼ੀ ਆ ਕੇ ਵੀਰ ਚੈੱਕ ਕਰ ਸਕਦਾ।
ਠੀਕ ਆ।
ਹਾਂਜੀ, ਸੂਆ ਦੂਜਾ,
ਦੁੱਧ ਗਿਆਰਾਂ ਕਿਲੋ।
ਗਿਆਰਾਂ ਕਿਲੋ ਪੱਕਾ ਹੋਊਗਾ।
ਠੀਕ ਆ।
ਤੁਸੀਂ ਦਸ ਦੀ ਗਾਰੰਟੀ ਲਓ, ਦਸ ਦੀ ਗਾਰੰਟੀ ਹੋਊਗੀ, ਤਾਰ ਉਹਨਾਂ ਭਾਵੇਂ ਮਾਰੇ ਕੋਈ ਗੱਲ ਨਹੀਂ।
ਅੱਛਾ, ਦਸ ਕਿਲੋ ਦੀ ਗਰੰਟੀ ਜਿਹਨੇ ਧਾਰ ਵੀ ਨਹੀਂ ਮਾਰਨੀ। ਠੀਕ ਆ।
ਹਾਂ, ਹੈ ਵੀ ਸਰਕਾਰੀ ਸੀਮਨ ਦੀ ਆ।
ਲਓ ਭਾਈ ਸੱਜਣੋ, ਕਿਹੜੇ ਦੀ? ਨਾਗ ਦੀ ਤੇ ਦੂਜੇ ਦੀ ਆ?
ਨਹੀਂ, ਇਹ ਪੱਚੀ ਤਰੇਹਠ ਦੀ ਆ।
ਅੱਛਾ ਜੀ, ਪੱਚੀ ਤਰੇਹਠ ਆ।
ਹਾਂ ਹਾਂ, ਖੜਵਾਸੂ ਯੂਨੀਵਰਸਿਟੀ ਵਿੱਚ ਮਾਲੀ ਆ।
ਅੱਛਾ
ਇਹਦੀ ਮਦਰ ਵੀ ਜਿਹੜੀ ਹੈ ਚੰਗੇ ਰਿਕਾਰਡ ਤੇ ਆ, ਤੇ ਉਹ ਵੀ ਹੈਗੀ ਆ ਪਿੰਡ ਆ, ਤੇ ਪਰ ਉਹ ਜਾਰੀ ਸੋਇਆਂ 'ਚ ਹੁਣ ਐਰ ਥੋੜੀ ਡਾਊਨ ਆ।
ਅੱਛਾ, ਠੀਕ ਆ, ਠੀਕ ਆ।
ਹਾਂ।
ਲਓ ਭਾਈ ਸੱਜਣੋ, ਤੇ ਸਰਕਾਰੀ ਦੀ ਆ ਚੰਗੀ ਆ, ਜਿਹੜਾ ਸੀਮਨ ਬਾਈ ਨੇ ਦੱਸਿਆ ਸੀ।
ਹਾਂਜੀ ਹਾਂਜੀ।
ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।